ਜਿੱਥੇ ਪੰਜਾਬ ਭਰ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ, ਉੱਥੇ ਹੀ ਪਟਿਆਲਾ ਵਿਖੇ ਪਟਿਆਲਾ ਰੇਂਜ ਡੀਆਈਜੀ ਅਤੇ ਸੀਨੀਅਰ ਅਫਸਰਾਂ ਦੀ ਦੇਖ ਰੇਖ ਦੇ ਵਿੱਚ ਨਸ਼ਾ ਤਸਕਰਾਂ ਅਤੇ ਸ਼ਰਾਰਤੀ ਅਨਸਰਾਂ ਨੂੰ ਠੱਲ੍ਹ ਪਾਉਣ ਲਈ ਸਰਚ ਆਪਰੇਸ਼ਨ ਚਲਾਇਆ ਗਿਆ, ਜਿਹੜਾ ਕਿ ਪਟਿਆਲਾ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਮੋਟਰਸਾਈਕਲ ਸਵਾਰਾਂ ਔਰ ਫੋਰ ਵੀਲਰ ਵਹੀਕਲਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ, ਜਿਸ ਦੇ ਵਿੱਚ ਕਾਰਾਂ ਅਤੇ ਹੋਰ ਕਈ ਵਹੀਕਲ ਮੌਜੂਦ ਸਨ ਔਰ ਸ਼ੱਕੀ ਵਿਅਕਤੀਆਂ ਨੂੰ ਰੋਕ ਕੇ ਪੁੱਛਗਿੱਛ ਵੀ ਕੀਤੀ ਗਈ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਪਟਿਆਲਾ ਤੋਂ ਜਤਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਪੂਰੇ ਪੰਜਾਬ ਦੇ ਵਿੱਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਅੱਜ ਪਟਿਆਲਾ ਦੇ ਵਿੱਚ ਵੀ ਚਲਾਇਆ ਗਿਆ। ਕੋਈ ਕੁਝ ਨਿਕਲ ਕੇ ਇਸ ਆਪਰੇਸ਼ਨ ਦੇ ਵਿੱਚ ਸਾਹਮਣੇ ਆਇਆ?
ਸਾਡੇ ਪਟਿਆਲੇ ਰੇਂਜ ਦੇ ਵਿੱਚ ਜਿਹੜਾ ਆਪਰੇਸ਼ਨ ਜਿਹੜੇ ਅਸੀਂ ਚਲਾਏ ਗਏ ਨੇ, ਇਹਦੇ 'ਚ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਪੁਲਿਸ ਹੈੱਡਕੁਆਟਰ ਤੋਂ ਵੀ ਸੀਨੀਅਰ ਅਫਸਰ ਲਗਾਏ ਗਏ ਸਨ, ਜਿਨ੍ਹਾਂ ਨੇ ਆ ਕੇ ਇੱਥੇ ਚੈਕਿੰਗ ਵੀ ਕੀਤੀ ਹੈ। ਤੇ ਪਟਿਆਲੇ ਜ਼ਿਲ੍ਹੇ ਦਾ ਜਿਹੜਾ ਆ ਮੈਂ ਚੈੱਕ ਕੀਤਾ ਪੁਆਇੰਟ ਇਸ ਏਰੀਏ ਦਾ, ਇੱਥੇ ਸਾਡੀ ਪੁਲਿਸ ਨੂੰ ਕਾਮਯਾਬੀ ਮਿਲੀ ਹੈ, ਇਹ ਸਕਸੈਸਫੁਲ ਰਿਹਾ। ਇਹਦੇ ਤੋਂ ਇਲਾਵਾ ਅਸੀਂ bus stand, railway station, Samana, Shambhu side 'ਤੇ ਜਿਹੜੇ ਹੈਗੇ ਨੇ ਇਹ ਏਰੀਏ ਅਸੀਂ ਆਇਡੈਂਟੀਫਾਈ ਕਰਕੇ ਇਸ ਡਿਸਟ੍ਰਿਕਟ ਦੇ ਵਿੱਚ ਜਿਹੜੇ ਆਪਰੇਸ਼ਨ ਚਲਾਏ ਨੇ, ਤੇ ਦੋ ਵਜੇ ਤੱਕ ਸਾਡੇ ਸਾਰੇ ਜਿਹੜੇ ਰਿਜ਼ਲਟ ਆਉਣਗੇ, ਉਹ ਤੁਹਾਨੂੰ ਅਸੀਂ ਪ੍ਰੈਸ ਨੋਟ ਉਹਦੇ 'ਚ ਭੇਜ ਦਿਆਂਗੇ ਕਿ ਸਾਡੀ ਕਿਹੜੀ ਕਿਹੜੀ ਕਿੱਥੋਂ ਕਿੱਥੋਂ ਕੀ ਕੀ ਰਿਕਵਰੀ ਹੋਈ ਹੈ। ਅਦਰਵਾਈਜ਼ ਜਿਹੜਾ ਆਪਰੇਸ਼ਨ ਪੂਰਾ ਸਕਸੈਸਫੁਲ ਰਿਹਾ।
ਮੁੱਖ ਕਾਮਯਾਬੀ ਕੀ ਮਿਲੀ ਹੈ? ਤੁਸੀਂ ਜ਼ਿਕਰ ਕੀਤਾ ਕਾਮਯਾਬੀ ਦਾ, ਕੀ ਕੁਝ ਨਿਕਲ ਕੇ ਸਾਹਮਣੇ?
ਕਾਮਯਾਬੀ ਜਿਵੇਂ ਇਹਦੇ 'ਚ ਸਾਡੇ ਇੱਥੇ ਪੀਓ ਫੜੇ ਗਏ ਨੇ, ਇਹਦੇ 'ਚ ਕੋਈ ਐਕਸਾਈਜ਼ ਦੀ ਰਿਕਵਰੀ ਹੋਈ ਹੈ, ਐਨਡੀਪੀਐਸ ਐਕਟ ਦੀ ਵੀ ਰਿਕਵਰੀ ਹੋਈ ਹੈ। ਇਹ ਤਾਂ ਇਸ ਪੁਆਇੰਟ ਦੀ ਜਿਹੜੀ ਹੈਗੀ ਆ, ਬਾਕੀ ਜਿਹੜੀ ਇਹ ਰੇਂਜ ਵਾਈਜ਼ ਦੀ ਜਿੰਨੀ ਵੀ ਹੋਈ, ਉਹ ਸਾਰਾ ਬਾਅਦ ਦੁਪਹਿਰ ਤੁਹਾਨੂੰ ਮੈਂ ਪ੍ਰੈਸ ਨੋਟ ਦਾ ਭੇਜਾਂਗਾ।
ਕਿੰਨੀ ਪੁਲਿਸ ਬਲ ਸਰ ਅੱਜ ਪਟਿਆਲਾ ਦੇ ਵਿੱਚ ਤੈਨਾਤ ਸੀਗੀ ਜੀ ਪੂਰੇ ਰੇਂਜ ਦੇ ਵਿੱਚ ਤੁਹਾਡੇ?
ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਅਸੀਂ ਜਿਹੜਾ ਟੋਟਲ ਛੇ ਸੌ ਬੰਦਾ ਇੱਥੇ ਲਾਇਆ ਆਪਰੇਸ਼ਨ ਦੇ ਵਿੱਚ। ਇਸੇ ਤਰੀਕੇ ਹੀ ਇਹਨਾਂ ਕੋਲ ਸੰਗਰੂਰ ਦੇ ਵਿੱਚ ਹੈ, ਬਰਨਾਲੇ ਦੇ ਵਿੱਚ ਲਾਏ ਨੇ ਤੇ ਮਲੇਰਕੋਟਲੇ ਦੇ ਵਿੱਚ ਵੀ, ਤੇ ਉਹਨਾਂ ਦੀ ਰਿਪੋਰਟ ਆ ਜਾਂਦੀ, ਫਿਰ ਤੁਹਾਨੂੰ ਦੱਸ ਦਿਆਂਗੇ। Thank you.